ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਯੁੱਧ ਜਲਦੀ ਖਤਮ ਹੋਵੇਗਾ, ਅਮਰੀਕਾ ਪਹੁੰਚਣ ਤੇ ਬੋਲੇ ਜ਼ੈਲੈਂਸਕੀ। ਈਥਨ ਟਰੰਪ ਨੇ ਮੀਟਿੰਗ ਤੋਂ ਪਹਿਲਾਂ ਹੀ ਦਿੱਤੀ ਸਖਤ ਸੰਦੇਸ਼। ਇਸ ਦੇ ਨਾਲ ਵੱਡੀ ਖਬਰ ਸਾਹਮਣੇ ਆ ਰਹੀ। ਨਵੀਂ ਦਿੱਲੀ, ਰੂਸ ਤੇ ਯੂਕਰੇਨ ਵਿਚਕਾਰ ਚੱਲ ਰਹੀ ਜੰਗ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਹਨ। ਹਾਲ ਹੀ ਵਿੱਚ ਅਮਰੀਕੀ ਰਾਸ਼ਟਰਪਤੀ ਨੇ ਅਲਾਸਕਾ ਦੇ ਵਿੱਚ ਰੂਸ ਰਾਸ਼ਟਰਪਤੀ ਪੁਤਿਨ ਨਾਲ ਮੁਲਾਕਾਤ ਕੀਤੀ। ਇਸ ਤੋਂ ਤੁਰੰਤ ਬਾਅਦ ਯੂਕਰੇਨ ਦੇ ਰਾਸ਼ਟਰਪਤੀ ਵੋਲੋਦੀਮੀਰ ਜ਼ੈਲੈਂਸਕੀ ਹੁਣ ਅਮਰੀਕਾ ਪਹੁੰਚ ਗਏ ਹਨ ਅਤੇ ਉਹ ਵਾਈਟ ਹਾਊਸ ਵਿੱਚ ਰਾਸ਼ਟਰਪਤੀ ਟਰੰਪ ਨੂੰ ਮਿਲੇ। ਇਸ ਤਰ੍ਹਾਂ ਵੱਡੀ ਖਬਰ ਸਾਹਮਣੇ। ਦਰਅਸਲ ਇਸ ਤੋਂ ਪਹਿਲਾਂ ਵੀ ਯੂਕਰੇਨ ਦੇ ਰਾਸ਼ਟਰਪਤੀ ਵੀ ਵਾਈਟ ਹਾਊਸ ਦੇ ਦੌਰਾ ਕਰ ਚੁੱਕੇ ਹਨ ਅਤੇ ਉਸ ਸਮੇਂ ਜ਼ੈਲੈਂਸਕੀ ਅਤੇ ਅਮਰੀਕੀ ਰਾਸ਼ਟਰਪਤੀ ਵਿਚਕਾਰ ਗਰਮਾ-ਗਰਮ ਬਹਿਸ ਦੇਖੀ ਗਈ। ਇਸ ਤੋਂ ਬਾਅਦ ਜ਼ੈਲੈਂਸਕੀ ਵਿੱਚ ਇੱਕ ਫਿਰ ਅਮਰੀਕਾ ਪਹੁੰਚ ਗਏ ਅਤੇ ਹਾਲਾਂਕਿ ਇਸ ਵਾਰ ਜ਼ੈਲੈਂਸਕੀ ਗੱਲਬਾਤ ਦੀ ਮੇਜ਼ ਤੇ ਇਕੱਠੇ ਨਹੀਂ ਹੋਏ ਅਤੇ ਉਹਨਾਂ ਨੇ ਨਾਲ ਹੋਰ ਦੇਸ਼ਾਂ ਦੇ ਨੇਤਾ ਵੀ ਮੌਜੂਦ ਸਨ ਅਤੇ ਇਹ ਲੋਕ ਜ਼ੈਲੈਂਸਕੀ ਤੇ ਟਰੰਪ ਨਾਲ ਮੁਲਾਕਾਤ ਵਿੱਚ ਵੀ ਸ਼ਾਮਿਲ ਹੋਣਗੇ। ਇਸ ਦਿਨ ਦੱਸਿਆ ਜਾ ਰਿਹਾ ਹੈ ਕਿ ਜ਼ੈਲੈਂਸਕੀ ਅਤੇ ਟਰੰਪ ਵਿਚਕਾਰ ਇਸ ਮੁਲਾਕਾਤ ਦੌਰਾਨ ਯੂਕੇ ਵਿੱਚ ਪ੍ਰਧਾਨ ਮੰਤਰੀ ਕੀਰ ਸਟਾਰਮਰ, ਫਰਾਂਸ ਦੇ ਰਾਸ਼ਟਰਪਤੀ ਐਮੈਨੂਅਲ, ਇਟਲੀ ਦੇ ਪ੍ਰਧਾਨ ਜਾਰਜੀਆ ਮੇਲੋਨੀ, ਜਰਮਨ ਚਾਂਸਲਰ ਵਿੱਚ ਕੀਤੇ ਗਏ। ਇਸ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਫਿਨਲੈਂਡ ਰਾਸ਼ਟਰਪਤੀ ਵੀ ਇਸ ਦੇ ਸ਼ਾਮਿਲ ਹਨ ਅਤੇ ਯੂਰਪ ਕਮਿਸ਼ਨ ਦੇ ਪ੍ਰਧਾਨ ਉਰਸੁਲਾ ਵਾਨ ਡੇ ਲੇਅਨ ਨੇ ਅਮਰੀਕਾ ਪਹੁੰਚਣ ਵਿੱਚ ਸ਼ਾਮਿਲ ਕੀਤਾ ਗਿਆ। ਧੰਨਵਾਦ।